ਲੀਡਰ ਸਾਡੇ ਹਾਜ਼ਰੀ ਲਵਾ ਕੇ ਜਿਹੜੇ ਚਲੇ ਗਏ ਜਾਂ ਪਿੱਛੇ ਕਾਂਗਰਸ ਕਮੇਟੀ ਦੇ ਦਫ਼ਤਰ 'ਚ ਹੈਗੇ ਨੇ, ਮੈਂ ਉਹਨਾਂ ਦੇ ਨਾਂ ਅਗਰ ਲਵਾਂਗਾ ਤਾਂ ਸਮਾਂ ਲੱਗੇਗਾ। ਤੇ ਮੇਰੇ ਸਾਹਮਣੇ ਬੈਠੇ ਬਲਾਕਾਂ ਦੇ ਪ੍ਰਧਾਨ ਔਰ ਸਾਡੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਵਰਕਰ ਸਾਥੀ, ਸਾਡੇ ਕਈ ਸਾਥੀ ਸਪੋਕਸਪਰਸਨ ਔਰ ਯੂਥ ਕਾਂਗਰਸ ਦੇ ਸਾਥੀ ਸਾਡੇ ਇੱਥੇ ਬੈਠੇ ਹੈ। ਮਾਫੀ ਚਾਹੁੰਦਾ ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਿ ਕੱਲ ਤੁਹਾਨੂੰ ਅਸੀਂ ਦੁਪਹਿਰੇ ਸੁਨੇਹੇ ਲਾਉਣੇ ਸ਼ੁਰੂ ਕੀਤੇ ਹੈ ਔਰ ਤੁਸੀਂ ਲੋਕਾਂ ਨੇ ਅੱਜ ਦੇ ਇਸ ਧਰਨੇ ਦੇ ਵਿੱਚ ਆਪਦਾ ਜਿਹੜੀ ਸ਼ਮੂਲੀਅਤ ਕੀਤੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਕਾਂਗਰਸ ਪਾਰਟੀ ਦੇ ਸਮੂਹ ਵਰਕਰ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਨਾਲ ਹੀ ਨਾਲ ਬਾਜਵਾ ਬਹਿ ਜਾ ਬਈ, ਨਾਲ ਹੀ ਨਾਲ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਅੱਜ ਦਾ ਧਰਨਾ ਹੈ, ਇਹ ਪੂਰੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦੇ ਧਰਨੇ ਕਾਂਗਰਸ ਪਾਰਟੀ ਹੈੱਡਕੁਆਟਰਾਂ ਤੇ ਲਾ ਰਹੀ ਹੈ। ਬਲਾਕ ਪ੍ਰਧਾਨ ਬੁਢਲਾਡਾ ਸਾਹਿਬ ਬਹਿ ਜਾਓ, ਹੁਣ ਥੱਕ ਗਏ ਇੰਨੇ ਚਿਰ ਦੇ, ਬਹਿ ਜਾਓ, ਬਹਿ ਜਾਓ। ਦੇਖ ਲਓ, ਮੈਨੂੰ ਇੱਕ ਇੱਕ ਬੰਦੇ ਦਾ ਪਤਾ ਵੀ ਕਿਹੜਾ ਉੱਠ। ਸੋ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੇ ਅਸੀਂ ਧਰਨੇ ਲਾ ਰਹੀ ਹੈ ਕਾਂਗਰਸ ਪਾਰਟੀ। ਆਦਰਨੀय ਰਾਹੁਲ ਗਾਂਧੀ ਸਾਹਿਬ ਦਾ, ਖਰਗੇ ਸਾਹਿਬ ਦਾ ਹੁਕਮ ਹੋਇਆ ਕਿ ਅਸੀਂ ਇਸ ਲੜਾਈ ਨੂੰ ਅੰਤਿਮ ਅੰਜਾਮ ਤੱਕ ਲੈ ਕੇ ਜਾਣਾ ਹੈ। ਇਹ ਕੋਈ ਛੋਟਾ ਕੰਮ ਨਹੀਂ ਹੈ। ਜਿਸ ਤਰ੍ਹਾਂ ਆਪਾਂ ਇੱਥੇ ਧਰਨਾ ਲਾਇਆ ਹੈ, ਇਹ ਇੱਕ ਵੱਡਾ ਦੇਸ਼ ਦਾ ਬਹੁਤ ਵੱਡਾ ਮੁੱਦਾ ਹੈ। ਇਹ ਦੇਸ਼ ਦੇ ਭਵਿੱਖ ਨਾਲ ਜੁੜਿਆ ਹੋਇਆ ਮੁੱਦਾ ਹੈ। ਇਹ ਦੇਸ਼ ਦੇ 23,30,000 ਨੌਜਵਾਨਾਂ ਨਾਲ ਜੁੜਿਆ ਹੋਇਆ ਮੁੱਦਾ ਹੈ। ਇਹ ਜਿਹੜੀਆਂ ਹਜ਼ਾਰਾਂ ਘੰਟੇ ਜਾਗ ਜਾਗ ਕੇ ਸਾਡੇ ਦੇਸ਼ ਦੇ ਨੌਜਵਾਨਾਂ ਨੇ ਜਿਹੜਾ ਨੇ ਤਿਆਰੀ ਕਰਕੇ ਪੇਪਰ ਦਿੱਤਾ ਹੈ, ਉਹਨਾਂ ਨਾਲ ਜੁੜਿਆ ਮੁੱਦਾ ਹੈ। ਇਹ ਉਹਨਾਂ ਹਜ਼ਾਰਾਂ ਮਾਂ-ਬਾਪ ਜਿਨ੍ਹਾਂ ਨੇ ਵਿਚਾਰਿਆਂ ਨੇ ਢਿੱਡ ਪੇਟ ਬੰਨ੍ਹ ਕੇ ਪਤਾ ਨਹੀਂ ਕਿਸ ਤਰ੍ਹਾਂ ਕਿਸੇ ਤੋਂ ਉਧਾਰੇ ਪੈਸੇ ਫੜ ਕੇ, ਲੋਨ ਲੈ ਕੇ, ਆਪਦੇ ਘਰ ਗਿਰਵੀ ਰੱਖ ਕੇ ਜਿਨ੍ਹਾਂ ਨੇ ਆਪਣੇ ਬੱਚੇ ਤਿਆਰੀਆਂ ਕਰਾਈਆਂ। ਇਹ ਕੋਈ ਪਹਿਲੇ ਸਾਲ ਤਿਆਰੀ ਤੇ ਨਹੀਂ ਕਿ 12ਵੀਂ ਤੋਂ ਬਾਅਦ ਹੀ ਕੇਵਲ ਤਿਆਰੀ ਹੁੰਦੀ ਹੈ। ਇਹਨਾਂ ਲੋਕਾਂ ਨੇ ਮੈਡੀਕਲ ਦਾ ਐਗਜ਼ਾਮ ਪਾਸ ਕਰਨਾ ਹੈ। ਉਹ ਮਾਂ-ਬਾਪ ਤੇ ਉਹ ਬੱਚੇ 10ਵੀਂ ਤੋਂ ਬਾਅਦ ਹੀ NEET ਦੀ ਤਿਆਰੀ ਕਰਨ ਲੱਗ ਪੈਂਦੇ ਆ। ਮੇਰੇ ਸਤਿਕਾਰਯੋਗ ਭਰਾਓ, ਠੀਕ ਹੈ ਗੁਰਸ਼ਰਨ ਰੰਧਾਵਾ ਮੇਰੀ ਭੈਣ ਨੇ, ਕਿਉਂਕਿ ਇਹਨਾਂ ਨੇ ਵੇਖਿਆ, ਇਹਨਾਂ ਨੇ ਆਪਦੇ ਬੱਚੇ ਨੇ ਐਗਜ਼ਾਮ ਪਾਸ ਕੀਤਾ, ਉਹ 18 18, 19 19 ਘੰਟੇ ਮੂੰਹ ਦੇ ਵਿੱਚ ਬੱਬਲ ਗਮ ਪਾ ਕੇ ਕਿ ਸਾਨੂੰ ਨੀਂਦ ਨਾ ਆ ਜਾਏ, ਕੋਈ ਚਾਹ ਪੀਂਦਾ, ਕੋਈ ਪਾਣੀ ਅੱਖਾਂ ਤੇ ਮਾਰ ਮਾਰ ਕੇ, ਜਾਗ ਜਾਗ ਕੇ ਰਾਤਾਂ ਇਹ ਬੱਚਿਆਂ ਨੇ ਤਿਆਰੀ ਕਰਕੇ ਇਸ NEET ਦੇ ਐਗਜ਼ਾਮ ਦੀ ਤਿਆਰੀ ਕੀਤੀ ਹੁੰਦੀ ਹੈ। ਔਰ ਮੈਨੂੰ ਸ਼ਰਮ ਆ ਰਹੀ ਹੈ ਕਿ ਅਸੀਂ ਠੀਕ ਕਿਹਾ ਰਾਣਾ ਕੇਪੀ ਸਾਹਿਬ ਨੇ, ਸਾਰੀਆਂ ਦੇਸ਼ ਦੀਆਂ ਸੰਸਥਾਵਾਂ ਔਰ ਜਿਹੜਾ ਡੈਮੋਕ੍ਰੈਟਿਕ ਸਾਡਾ ਢਾਂਚਾ ਸੀ ਡੈਮੋਕ੍ਰੇਸੀ ਦੇ ਵਿੱਚ, ਉਹ ਸਾਰੇ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਬੇਸ਼ੱਕ ਕੋਈ ਏਜੰਸੀਆਂ ਨੇ, ਬੇਸ਼ੱਕ ਰਿਜ਼ਰਵ ਬੈਂਕ ਨੇ, ਬੇਸ਼ੱਕ ਕਿਸੇ ਵੀ ਪ੍ਰਕਾਰ ਦਾ ਜਿਹੜਾ ਕੋਈ ਦੇਸ਼ ਦਾ, ਮੈਂ ਕਹਾਂਗਾ ਇਲੈਕਸ਼ਨ ਕਮਿਸ਼ਨ ਹੈ, ਮੈਨੂੰ ਲੱਗਦਾ ਹਰੇਕ ਜਗ੍ਹਾ ਨੂੰ ਤੋੜ ਮਰੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਦੇਸ਼ ਦੇ ਅੰਦਰ। ਨਾ ਕੇਵਲ ਸੰਸਥਾਵਾਂ ਤੋੜੀਆਂ ਗਈਆਂ, ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਹੋਈ। ਜਿਸ ਪ੍ਰਕਾਰ ਦੇਸ਼ ਦੇ ਭਾਈਚਾਰੇ ਨੂੰ ਆ ਪਿਛਲੇ ਚੁਣਾਵ ਦਰਮਿਆਨ ਕਿਸ ਤਰ੍ਹਾਂ ਦੇਸ਼ ਦੇ ਅੰਦਰ ਵੰਡੀ ਪਾਉਣ ਦੀ ਕੋਸ਼ਿਸ਼ ਕੀਤੀ, ਪੋਲਰਾਈਜੇਸ਼ਨ, ਯਾਨੀ ਕਿ ਹਿੰਦੂ ਭਰਾਵਾਂ ਨੂੰ ਅੱਡ ਕਰ ਦਿੱਤੀ ਹੈ, ਸਿੱਖਾਂ ਨੂੰ ਅੱਡ ਕਰ ਦਈਏ, ਮੁਸਲਮਾਨਾਂ ਨੂੰ ਅੱਡ ਕਰ ਦਈਏ, ਦਲਿਤ ਭਰਾਵਾਂ ਨੂੰ ਅੱਡ ਕਰ ਦਈਏ, ਤੇ ਇਸ ਦੇਸ਼ ਤੇ ਅਸੀਂ ਨਾ ਕੁਝ ਕਰਕੇ ਇਸ ਦੇਸ਼ ਦੇ ਅੰਦਰ ਇਸ ਪ੍ਰਕਾਰ ਦੀ ਗੰਦਗੀ ਫੈਲਾ ਕਰ ਤੇ ਅਸੀਂ ਰਾਜ ਕਰਦੇ ਰਹੀਏ। ਲੇਕਿਨ ਬੇਸ਼ੱਕ ਸੱਤਾਧਾਰੀ ਪਾਰਟੀ ਦੇਸ਼ ਦੇ ਰਾਜ ਕਰਨ ਦੇ ਵਿੱਚ ਦੁਬਾਰਾ ਕਾਮਯਾਬ ਹੋਈ ਹੈ, ਲੇਕਿਨ ਜਿਸ ਪ੍ਰਕਾਰ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋਣ ਤੇ ਦੇਸ਼ ਦੇ ਲੋਕਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਚਾਅ ਨਹੀਂ ਹੈ, ਕਿਉਂਕਿ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਇਹ ਜਿਹੜਾ ਤੀਜੀ ਵਾਰੀ ਬੀਜੇਪੀ ਸਰਕਾਰ ਦਾ ਆਉਣਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੀਜੀ ਵਾਰੀ ਬਣਨਾ, ਇਹ ਦੇਸ਼ ਦੀ ਬਦਕਿਸਮਤੀ ਹੈ। ਬੇਸ਼ੱਕ ਕੋਈ ਬੋਲ ਰਿਹਾ ਹੈ, ਕੋਈ ਨਹੀਂ ਬੋਲ ਰਿਹਾ, ਲੇਕਿਨ ਦੱਬੀ ਜ਼ਬਾਨ ਦੇ ਵਿੱਚ ਸਾਰੇ ਸਾਡੇ ਜਿਹੜੇ ਇਸ ਦੇਸ਼ ਦੇ ਬੁੱਧੀਜੀਵ ਹੈ, ਇਸ ਦੇਸ਼ ਦੀਆਂ ਸੰਸਥਾਵਾਂ ਦੇ ਮੁਖੀ ਹੈ ਔਰ ਸਾਰੇ ਆਮ ਲੋਕ ਇਹ ਮਹਿਸੂਸ ਕਰਦੇ ਹੈ ਕਿ ਦੇਸ਼ ਦੇ ਅੰਦਰ ਬੜਾ ਵੱਡਾ ਅਨਿਆਂ ਔਰ ਦੇਸ਼ ਦੇ ਲੋਕਾਂ ਤੋਂ ਬੜੀ ਵੱਡੀ ਗਲਤੀ ਹੋਈ ਹੈ। ਬੇਸ਼ੱਕ ਬਹੁਤ ਸਾਰਾ ਜਿਸ ਪ੍ਰਕਾਰ ਧਨ, ਦੌਲਤ, ਪਦਾਰਥ, ਮੀਡੀਆ ਔਰ ਹਰ ਚੀਜ਼ ਦੀ ਵਰਤੋਂ ਕੀਤੀ ਗਈ ਔਰ ਇੱਥੋਂ ਤੱਕ ਕਿ ਸਾਹਮਣੇ ਵਾਲੇ ਜਿਹੜੇ ਲੋਕ ਵਿਰੋਧੀ ਸਨ, ਜਿਹੜੇ ਲੜਨਾ ਚੁਣਾਵ ਚਾਹੁੰਦੇ ਸਨ, ਉਹਨਾਂ ਨੂੰ ਕਿਸੇ ਨੂੰ ਫੜ ਕੇ ਜੇਲ੍ਹ ਪਾ ਦਿੱਤਾ ਗਿਆ ਔਰ ਕਿਸੇ ਦੇ ਸਾਡੀ ਪਾਰਟੀ ਦੇ ਅਕਾਊਂਟ ਸੀਜ਼ ਕਰ ਦਿੱਤੇ ਗਏ। ਇਸ ਤਰ੍ਹਾਂ ਦਾ ਇਸ ਦੇਸ਼ ਦੇ ਅੰਦਰ ਪਹਿਲੀ ਵਾਰੀ ਵੇਖਣ ਨੂੰ ਮਿਲਿਆ। ਮੇਰੇ ਸਤਿਕਾਰਯੋਗ ਭਰਾਓ, ਮੈਂ ਗੱਲ ਕਰ ਰਿਹਾ ਸੀ ਬੱਚਿਆਂ ਦੇ ਭਵਿੱਖ ਦੀ। 23,23,000 ਉਹਨਾਂ ਬੱਚਿਆਂ ਦਾ ਕੀ ਕਸੂਰ ਹੈ? ਅੱਜ ਕਈ ਬੱਚੇ ਸੁਸਾਈਡ ਕਰ ਰਹੇ ਨੇ, ਅੱਜ ਆਤਮ ਹੱਤਿਆ ਕਰਨ ਤੇ ਦੇਸ਼ ਦਾ ਨੌਜਵਾਨ ਮਜਬੂਰ ਹੋ ਚੁੱਕਿਆ ਹੈ। ਅੱਜ ਕਈ ਡਿਪਰੈਸ਼ਨ ਚਲੇ ਗਏ ਨੇ, ਅੱਜ ਕਈਆਂ ਦੇ ਮਾਂ-ਪਿਓ ਆਤਮ ਹੱਤਿਆ ਕਰਨ ਦੇ ਬਾਰੇ ਸੋਚ ਰਹੇ ਨੇ। ਇਹ ਦੇਸ਼ ਦੇ ਹਾਲਾਤ ਬਣ ਕੇ ਰਹਿ ਗਏ ਨੇ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹਮੇਸ਼ਾ ਮਨ ਕੀ ਬਾਤ ਕਰਦੇ। ਮੈਨੂੰ ਯਾਦ ਹੈ, ਆ ਪੱਤਰਕਾਰ ਸਾਥੀ ਪੁੱਛ ਰਹੇ ਸਨ ਕਿ ਇਨਕੁਆਰੀ ਲਾ ਦਿੱਤੀ ਗਈ ਹੈ, ਇਨਕੁਆਰੀ ਲਾ ਦਿੱਤੀ ਗਈ ਹੈ। ਮੈਨੂੰ ਯਾਦ ਹੈ ਮਣੀਪੁਰ ਦੀ ਉਹ ਘਟਨਾ ਜਿਹੜੀ 6 ਮਹੀਨੇ ਤੱਕ ਬਾਹਰ ਨਹੀਂ ਆਈ, ਔਰ ਜਦੋਂ ਸਾਡੀ ਭੈਣ ਔਰਤ ਦੀ ਉਹ ਵੀਡੀਓ ਆਈ, ਉਸ ਤੋਂ ਬਾਅਦ ਇਸ ਦੇਸ਼ ਦੀ ਜਿਹੜੀ ਸਰਕਾਰ ਹੈ ਉਹ ਥੋੜੀ ਮੋਟੀ ਹਰਕਤ 'ਚ ਆਈ ਹੈ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੱਜ ਤੱਕ ਉਸ ਘਟਨਾ ਦੇ ਉੱਤੇ ਇੱਕ ਵੀ ਟਿੱਪਣੀ ਨਹੀਂ ਕੀਤੀ। ਔਰ 23 ਲੱਖ 30 ਹਜ਼ਾਰ ਨੌਜਵਾਨ ਬੱਚਿਆਂ ਦੇ ਭਵਿੱਖ ਦੀ ਗੱਲ ਹੈ, ਲੇਕਿਨ ਹਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹਦੇ ਤੇ ਆਪਦੇ ਮਨ ਕੀ ਬਾਤ ਨਹੀਂ ਕਹੀ। ਅਫਸੋਸ ਹੈ ਗਾਂਧੀ ਸਾਹਿਬ, ਕੇਪੀ ਸਾਹਿਬ, ਕਿ ਇਸ ਦੇਸ਼ 5 ਸਾਲਾਂ 'ਚ 41 ਵਾਰ ਪੇਪਰ ਲੀਕ ਹੋਇਆ ਹੈ। 41 ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਅੱਡ ਅੱਡ ਪੇਪਰ, ਨਾ ਕੇਵਲ NEET ਦਾ ਪੇਪਰ, ਅੱਡ ਅੱਡ ਜਿਹੜੇ ਪੇਪਰ ਤੇ ਐਗਜ਼ਾਮ ਇਸ ਦੇਸ਼ ਦੇ ਅੰਦਰ 5 ਸਾਲਾਂ 'ਚ 41 ਵਾਰ ਲੀਕ ਹੋਏ ਹੈ ਔਰ ਹਜੇ ਤੱਕ ਕੋਈ ਵੀ ਸਰਕਾਰ ਕਿਸੇ ਅੰਜਾਮ ਤੇ ਨਹੀਂ ਪਹੁੰਚੀ। ਹੁਣ ਕਿਹਾ ਜਾ ਰਿਹਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਪਤਾ ਨਹੀਂ ਸਜ਼ਾ ਕਦੋਂ ਮਿਲੇਗੀ। ਸੀਬੀਆਈ ਇਨਕੁਆਰੀ ਕਹਿੰਦੇ ਦੇਤੀ ਹੈ, ਸੀਬੀਆਈ ਏਜੰਸੀ ਤੇ ਮੈਨੂੰ ਨਹੀਂ ਲੱਗਦਾ ਹੁਣ ਦੇਸ਼ ਦੀ ਕਿਸੇ ਏਜੰਸੀ ਤੇ ਦੇਸ਼ ਦੇ ਲੋਕਾਂ ਨੂੰ ਇਤਬਾਰ ਰਿਹਾ। ਮੈਂ ਤਾਂ ਇਹ ਚਾਹਾਂਗਾ, ਸਾਡੀ ਪੰਜਾਬ ਦੀ ਮੰਗ ਹੈ, ਠੀਕ ਹੈ, ਈਸ਼ਰ ਨੇ 3 ਲੱਖ ਬੱਚੇ ਜਿਹੜੇ ਪੰਜਾਬ ਦੇ ਸਨ, ਜਿਨ੍ਹਾਂ ਦਾ ਭਵਿੱਖ ਜੁੜਿਆ ਹੋਇਆ ਸੀਗਾ, ਜਿਨ੍ਹਾਂ ਨੇ ਸੁਪਨੇ ਲਏ ਸਨ ਕਿ ਮੇਰਾ ਪੁੱਤ ਹੁਣ ਡਾਕਟਰ ਬਣੇਗਾ, ਮੇਰਾ ਪੁੱਤ ਦੀ ਐਡਮਿਸ਼ਨ ਮੈਡੀਕਲ ਕਾਲਜ ਹੋਏਗੀ, ਅੱਜ ਉਹਨਾਂ ਦੇ ਸੁਪਨੇ ਚਕਨਾਚੂਰ ਹੋ ਗਏ। ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਦੇ ਕਿਸੇ ਸਿਟਿੰਗ ਜੱਜ ਦੇ ਤਹਿਤ ਇਹ ਇਨਕੁਆਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਇਨਕੁਆਰੀ ਕਿਤੇ ਨੇਪਰੇ ਨਹੀਂ ਚੜੇਗੀ। ਮੇਰੇ ਸਤਿਕਾਰਯੋਗ ਭਰਾਓ, ਇੱਕ ਪਾਸੇ ਸਰਕਾਰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਇਹ ਕਹਿੰਦੇ ਹੈ ਕਿ ਅਸੀਂ ਯੂਕਰੇਨ ਦੀ ਜਿਹੜੀ ਲੜਾਈ ਸੀ, ਜੰਗ ਸੀ, ਮੈਂ ਉਹ ਖਤਮ ਕਰਾਈ ਹੈ, ਲੇਕਿਨ ਹਿੰਦੁਸਤਾਨ ਅੱਜ ਦੇਸ਼ ਚੋਂ ਪੇਪਰ ਲੀਕ ਨਹੀਂ ਖਤਮ ਕਰ ਪਾਇਆ, ਯੂਕਰੇਨ ਦੀ ਵਾਰ ਬੰਦ ਕਰਾਉਣ ਦੀਆਂ ਗੱਲਾਂ ਦੇਸ਼ ਦੇ ਪ੍ਰਧਾਨ ਮੰਤਰੀ ਕਰਦੇ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਇਹ ਲੜਾਈ ਆਪਾਂ ਅੰਤਿਮ ਅਖੀਰਲੇ ਸਮੇਂ ਤੱਕ ਲੜਨੀ ਹੈ, ਕਿਉਂਕਿ ਅਗਰ ਦੇਸ਼ ਦੇ ਬੱਚਿਆਂ ਦਾ ਭਵਿੱਖ ਉਜਵਲ ਨਹੀਂ ਰਹੇਗਾ, ਅਗਰ ਦੇਸ਼ ਦੇ ਬੱਚਿਆਂ ਦਾ ਦੇ ਲੋਕਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾਏਗਾ, ਤਾਂ ਮੈਨੂੰ ਲੱਗਦਾ ਹੈ ਫਿਰ ਇਹ ਦੇਸ਼ ਅੱਗੇ ਨਹੀਂ ਵੱਧ ਸਕੇਗਾ। ਸੋ ਆਪਾਂ ਸਾਰਿਆਂ ਨੇ, ਆਪਾਂ ਨੂੰ ਸਮਾਂ ਘੱਟ ਮਿਲਿਆ, ਅੱਗੇ ਜਿਹੜਾ ਵੀ ਸੁਨੇਹਾ ਆਏਗਾ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨਾਲ ਗੱਲ ਕਰਕੇ, ਸਾਰੇ ਸੀਨੀਅਰ ਆਗੂ ਸਾਹਿਬਾਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਆਪਾਂ ਆਉਣ ਵਾਲੇ ਸਮੇਂ 'ਚ ਬੇਸ਼ੱਕ ਆਪਾਂ ਨੂੰ ਜ਼ਿਲ੍ਹਾ ਸਤਰ ਤੇ ਧਰਨੇ ਲਾਉਣੇ ਪੈਣ, ਬੇਸ਼ੱਕ ਆਪਾਂ ਨੂੰ ਗਵਰਨਰ ਸਾਹਿਬ ਦੇ ਕੋਲੇ ਜਾਣਾ ਪਏ, ਘੇਰਨਾ ਪਏ, ਬੇਸ਼ੱਕ ਸਾਨੂੰ ਬੀਜੇਪੀ ਦੇ ਕਾਰਿਆਲਿਆ ਦੇ ਬਾਹਰ ਜਾਂ ਉਹਨਾਂ ਦੇ ਲੀਡਰ ਸਾਹਿਬਾਨਾਂ ਦੇ ਬਾਹਰ ਧਰਨੇ ਲਾਉਣੇ ਪੈਣ, ਲੇਕਿਨ ਆਪਾਂ ਇਹ ਲੜਾਈ ਇਸੇ ਤਰ੍ਹਾਂ ਆਪਣੀ ਜਾਰੀ ਰੱਖਾਂਗੇ। ਦੇਸ਼ ਦੀ ਸੰਸਦ ਵਿੱਚ ਤੁਸੀਂ ਲੋਕਾਂ ਨੇ ਹੁਣ ਪੰਜਾਬ ਦੇ 7 ਮੈਂਬਰ ਆਫ ਪਾਰਲੀਮੈਂਟ ਨੂੰ ਭੇਜਣ ਦਾ ਕੰਮ ਕੀਤਾ ਹੈ ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਪੰਜਾਬ ਦੇ ਤਾਂ ਮੁੱਦਿਆਂ ਦੀ ਅਸੀਂ ਸਾਰੇ ਲੜਾਈ ਲੜਾਂਗੇ ਹੀ ਲੜਾਂਗੇ, ਲੇਕਿਨ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਨੌਜਵਾਨਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਔਰ ਦੇਸ਼ ਦੇ ਕਿਸੇ ਵੀ ਵਿਅਕਤੀ ਤੇ ਵਰਗ ਦੇ ਨਾਲ ਜਿਹੜੇ ਮੁੱਦੇ ਜੁੜੇ ਹੈ, ਉਹਨਾਂ ਦੀ ਅਗਵਾਈ ਕਾਂਗਰਸ ਪਾਰਟੀ ਦੇ ਜਿੰਨੇ ਵੀ ਚੁਣੇ ਹੋਏ ਇਹ ਲੋਕ ਸਭਾ ਮੈਂਬਰ ਹੈ, ਅਸੀਂ ਗਾਂਹ ਵੱਧ ਕੇ ਨਾ ਕਿਸੇ ਦੀ ਪਰਵਾਹ ਕਰਦੇ ਹੋਏ ਇਹ ਤਮਾਮ ਮੁੱਦਿਆਂ ਦੀ ਅਸੀਂ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ। ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਬੜਾ ਧੰਨਵਾਦੀ ਹਾਂ ਤਮਾਮ ਲੀਡਰਸ਼ਿਪ ਦਾ। ਬਹੁਤ ਸਾਰੇ ਸਾਡੇ ਲੀਡਰ ਬਾਹਰ ਗਏ ਹੈ ਔਰ ਮੈਂ ਜਲੰਧਰ ਤੋਂ ਆਇਆ ਅੱਜ ਸੁਬਾਹ, ਕਿਉਂਕਿ ਅੱਜ ਨੋਮੀਨੇਸ਼ਨ ਦੀ ਸਾਡੀ ਸੁਰਿੰਦਰ ਕੌਰ, ਜਿਹੜੀ ਪੰਜ ਵਾਰ ਦੀ ਮਿਊਨਿਸਪਲ ਕਾਉਂਸਲਰ ਹੈ ਔਰ ਡਿਪਟੀ ਮੇਅਰ ਹੈ, ਕਾਂਗਰਸ ਪਾਰਟੀ ਨੇ, ਖੜਗੇ ਸਾਹਿਬ ਨੇ ਔਰ ਰਾਹੁਲ ਗਾਂਧੀ ਨੇ ਫੈਸਲਾ ਕੀਤਾ ਹੈ। ਲੋ ਥੱਲੇ ਕੰਮ ਆ ਗਿਆ, ਕਾਉਂਸਲਰ ਨੂੰ ਔਰ ਡਿਪਟੀ ਮੇਅਰ ਸਾਡੀ ਭੈਣ ਨੂੰ ਟਿਕਟ ਮਿਲੀ ਹੈ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ। ਇੱਕ ਨਵਾਂ ਚਿਹਰਾ ਲੋਕਾਂ ਦੇ ਮਨ 'ਚ ਇਹ ਸੀ, ਖਬਰਾਂ ਇਧਰੋਂ ਉਧਰੋਂ ਆ ਰਹੀਆਂ ਸਨ ਕਿ ਸ਼ਾਇਦ ਕਿਸੇ ਨੂੰ ਬਾਹਰੋਂ ਫੜ ਕੇ ਲਿਆ ਕੇ ਟਿਕਟ ਨਾ ਦੇ ਦਿੱਤੀ ਜਾਵੇ। ਇਹ ਬਿਲਕੁਲ ਇਸ ਤਰ੍ਹਾਂ ਦਾ ਕੰਮ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਗੰਭੀਰਤਾ ਦੇ ਨਾਲ ਲਏਗੀ ਔਰ ਚੰਗੇ ਲੋਕ, ਜਿਹੜੇ ਲੋਕ ਲੋਕਾਂ ਦੀ ਅਗਵਾਈ ਕਰ ਸਕਦੇ ਹੈ, ਜਿਹੜੇ ਲੋਕ ਲੋਕਾਂ ਦੀ ਲੜਾਈ ਲੜ ਸਕਦੇ ਹੈ, ਜਿਹੜੇ ਲੋਕ ਲੋਕਾਂ ਨੂੰ ਗਾਂਹ ਲੈ ਕੇ ਜਾ ਸਕਦੇ ਹੈ, ਉਹਨਾਂ ਲੋਕਾਂ ਨੂੰ ਆਪਾਂ ਅੱਗੇ ਚਿਹਰੇ ਬਣਾ ਕੇ ਆਪਾਂ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇਹ ਜਿਹੜੀ ਜਿੱਤ ਹੈ 7 ਸੀਟਾਂ ਆਪਾਂ ਜਿੱਤੇ। ਇਹ ਕਿਸੇ ਵਿਅਕਤੀ ਵਿਸ਼ੇਸ਼ ਦੀ ਜਿੱਤ ਨਹੀਂ ਹੈ, ਇਹ ਕੇਵਲ ਰਾਜੇ ਵੜਿੰਗ ਦੀ ਜਿੱਤ ਨਹੀਂ ਹੈ, ਇਹ ਹਰ ਬਲਾਕ ਪ੍ਰਧਾਨ ਦੀ ਜਿੱਤ ਹੈ, ਇਹ ਹਰ ਇੱਕ ਮੰਡਲ ਪ੍ਰਧਾਨ ਦੀ ਜਿੱਤ ਹੈ, ਇਹ ਹਰ ਇੱਕ ਮੰਡਲ ਕਮੇਟੀ 'ਚ ਕੰਮ ਕਰਨ ਵਾਲੇ ਉਸ ਮੇਰੇ ਭਰਾ ਦੀ ਜਿੱਤ ਹੈ, ਇਹ ਜ਼ਿਲ੍ਹਾ ਪ੍ਰਧਾਨਾਂ ਦੀ ਜਿੱਤ ਹੈ। ਇਹ ਸਮੁੱਚੀ ਲੀਡਰਸ਼ਿਪ ਜਿਹੜਾ ਟੀਮ ਵਰਕ ਇਕੱਠੇ ਹੋ ਕੇ, ਬੇਸ਼ੱਕ ਮਤਭੇਦ ਹੈਗੇ ਆ, ਬੇਸ਼ੱਕ ਮਤਭੇਦ ਇਹ ਹਮੇਸ਼ਾ ਪਰਿਵਾਰਾਂ 'ਚ ਵੀ ਰਹਿਣਗੇ, ਲੇਕਿਨ ਕਾਂਗਰਸ ਪਾਰਟੀ ਨੇ ਇਕੱਠੇ ਹੋ ਕੇ ਚੰਗਾ ਪ੍ਰਦਰਸ਼ਨ ਕੀਤਾ ਹੈ ਔਰ ਚੰਗੇ ਇਕੱਠੇ ਹੋ ਕੇ ਉਹਦੇ ਨਤੀਜੇ ਵੀ ਚੰਗੇ ਆਏ ਹੈ। ਅਸੀਂ ਇੱਕ ਮੁੱਠ ਇੱਕ ਆਵਾਜ਼ 'ਚ ਬੋਲੇ, ਇੱਕ ਗੱਲ ਬੋਲੇ ਤੇ ਲੋਕਾਂ ਨੂੰ ਇੱਕ ਗੱਲ ਸਾਡੀ ਸਮਝ ਆਈ ਹੈ। ਇਹ ਜਿਹੜਾ ਸ਼੍ਰੇਅ ਹੈ ਇਹ ਰਾਜੇ ਵੜਿੰਗ ਨੂੰ ਨਹੀਂ ਜਾਂਦਾ, ਇਹ ਸਾਰੇ ਦਾ ਸਾਰਾ ਸ਼੍ਰੇਅ ਕਾਂਗਰਸ ਪਾਰਟੀ ਦੇ ਛੋਟੇ ਛੋਟੇ ਵਰਕਰਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ 2.5 ਸਾਲ ਆਪਦੀ ਪਿੱਠ ਸਿੱਧੀ ਨਹੀਂ ਕੀਤੀ ਔਰ ਮਗਰ ਆ ਕੇ ਬੈਠ ਕੇ ਨਾਅਰੇ ਲਾਏ, ਧਰਨੇ ਲਾਏ ਔਰ ਹਰ ਪ੍ਰਦਰਸ਼ਨ ਦੇ ਵਿੱਚ ਉਹਨਾਂ ਲੋਕਾਂ ਨੇ ਪੁਲਿਸ ਦੀਆਂ ਪਾਣੀ ਦੀਆਂ ਬੁਛਾੜਾਂ ਝੱਲ ਕੇ ਕਾਂਗਰਸ ਪਾਰਟੀ ਜਿੰਦਾਬਾਦ ਦਾ ਨਾਅਰਾ ਬੁਲੰਦ ਕੀਤਾ। ਔਰ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤਕੜੇ ਹੋ ਕੇ ਇੱਧਰ ਉੱਧਰ ਦੀ ਗੱਲ ਨਾ ਕਰਕੇ ਆਪਾਂ ਅੱਜ ਆਪੋਜੀਸ਼ਨ ਪਾਰਟੀਆਂ ਦੇ ਕੋਲੇ ਕੋਈ ਮੁੱਦਾ ਨਹੀਂ ਹੈ। ਅੱਜ ਉਹ ਵੀ ਹੈਰਾਨ ਹੈ ਵੀ ਕਾਂਗਰਸ ਪਾਰਟੀ ਨੇ ਇੱਕ ਚੰਗਾ ਪ੍ਰਦਰਸ਼ਨ ਕੀਤਾ ਹੈ। ਕਿਸੇ ਕੋਲੇ ਸਾਡੇ ਖਿਲਾਫ ਕੋਈ ਸਵਾਲ ਨਹੀਂ ਹੈ, ਕੋਈ ਸਾਡੇ ਖਿਲਾਫ ਉੱਚੀ ਆਵਾਜ਼ ਸਾਡੇ ਨਾਲ ਗੱਲ ਨਹੀਂ ਕਰ ਸਕਦਾ, ਕਿਉਂਕਿ ਸੱਤਾਧਾਰ ਸਰਕਾਰ ਜਿਹੜੀ ਕਹਿੰਦੀ ਸੀ 13-0, ਅੱਜ ਉਹ ਤਿੰਨਾਂ ਤੇ ਸਿਮਟ ਕੇ ਰਹਿ ਗਈ ਹੈ। ਉਹਨਾਂ ਕੋਲੇ ਕੋਈ ਜਵਾਬ ਨਹੀਂ। ਮੇਰੀ ਬੇਨਤੀ ਹੈ, ਆਪਾਂ ਸਾਰੇ ਇੱਕ ਮੁੱਠ ਹੋ ਕੇ, ਇੱਕ ਮੋਰੀ 'ਚ, ਇੱਕ ਆਵਾਜ਼ ਸਾਰਿਆਂ ਨੇ ਆਪਣੀ ਗੱਲ ਕਰਨੀ ਹੈ। ਔਰ ਕਿਸੇ ਸਾਥੀ ਨੂੰ ਇਤਰਾਜ਼ ਵੀ ਹੋ ਸਕਦਾ ਹੈ, ਕਿਸੇ ਸਾਥੀ ਦੀਆਂ ਉਮੀਦਾਂ ਦੇ ਖਿਲਾਫ ਵੀ ਹੋ ਸਕਦਾ ਹੈ। ਮੈਂ ਉਹਨਾਂ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਸਾਰੇ ਇਕੱਠੇ ਬੈਠ ਕੇ, raja warring ਕੋਈ ਮਾਸਟਰ ਨਹੀਂ ਹੈ, raja warring ਵਿਦਿਆਰਥੀ ਹੈ ਔਰ ਵਿਦਿਆਰਥੀ ਹਮੇਸ਼ਾ ਸੁਝਾਅ ਵਾਸਤੇ ਖੁੱਲ੍ਹਾ ਰਹਿੰਦਾ ਹੈ, ਵਿਦਿਆਰਥੀ ਹਮੇਸ਼ਾ ਸਿੱਖਣ ਵਾਸਤੇ ਤਿਆਰ ਰਹਿੰਦਾ ਹੈ। ਪਰ ਜਿੱਥੇ ਜਿੱਥੇ ਸਾਡੀਆਂ ਕਮੀਆਂ ਰਹਿ ਗਈਆਂ, ਉਹਦੇ ਤੇ ਚੀਮਾ ਸਾਹਿਬ, ਸੁਖਪਾਲ ਭੁੱਲਰ ਸਾਹਿਬ, ਆਉਣ ਵਾਲੇ ਸਮੇਂ ਉਹਨਾਂ ਸਾਰੀਆਂ ਕਮੀਆਂ ਤੇ ਆਪਾਂ ਗੌਰ ਫਰਮਾ ਕੇ ਫੇਰ ਦੁਬਾਰੇ ਇੱਕ ਆਵਾਜ਼ ਬੁਲੰਦ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ, ਤਾਂ ਜੋ 2027 ਦੇ ਅੰਦਰ ਕਾਂਗਰਸ ਪਾਰਟੀ ਦਾ ਜਿਹੜਾ ਪਰਚਮ ਹੈ, ਉਹ ਪੰਜਾਬ ਦੇ ਅੰਦਰ ਲਹਿਰਾਏ ਤੇ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਕਾਂਗਰਸ ਪਾਰਟੀ ਤੋਂ ਹੈਗੀਆਂ, ਅਸੀਂ ਉਹ ਸਾਰੇ ਜਾਣੇ ਉਹਨਾਂ ਤੇ ਖਰਾ ਉਤਰ ਕੇ ਲੋਕਾਂ ਦੇ ਜਿਹੜੇ ਕੰਮ ਤੇ ਉਮੀਦਾਂ ਉਹਨਾਂ ਤੇ ਖਰਾ ਉਤਰੀਏ। ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ, ਬਾਜਵਾ ਸਾਹਿਬ ਖੜੇ ਹੈ, ਤ੍ਰਿਪਤ ਜੀ, ਆਸ਼ੂ ਜੀ ਖੜੇ ਹੈ, ਹੋਰ ਸਾਰੇ ਸਾਥੀ ਖੜੇ ਹੈ, ਮੈਂ ਵਿਕਰਮ ਬਾਜਵਾ ਸਾਹਿਬ ਖੜੇ, ਇਹਨਾਂ ਸਾਥੀਆਂ ਦਾ, ਸਾਰੇ ਲੋਕਾਂ ਦਾ ਮੈਂ ਬੜਾ ਮਸ਼ਕੂਰ ਤੇ ਬੜਾ ਧੰਨਵਾਦ ਕਰਦਾ। ਛੁੱਟੀਆਂ ਦਾ ਸਮਾਂ ਹੈ, ਕਈ ਲੋਕ ਸਾਡੇ ਬਾਹਰ ਗਏ ਹੈ, ਕਈ ਲੋਕਾਂ ਦੇ ਪ੍ਰੋਗਰਾਮ ਸੀਗੇ, ਲੇਕਿਨ ਫਿਰ ਵੀ ਤੁਸੀਂ ਸਾਰਿਆਂ ਨੇ ਇਸ ਕਰਕੇ ਸ਼ਮੂਲੀਅਤ ਕੀਤੀ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਆਪਾਂ ਬੀਜੇਪੀ ਦੇ ਕਾਰਿਆਲय ਵੱਲ ਜਾਣਾ ਹੈ, ਨਹੀਂ ਤਾਂ ਆਪਾਂ ਗ੍ਰਿਫਤਾਰੀ ਦੇਣੀ ਹੈ। ਸ਼ਾਂਤਮਈ ਤਰੀਕੇ ਦੇ ਨਾਲ, ਕੋਈ ਰੌਲਾ ਰੱਪਾ ਨਹੀਂ। ਆਪਾਂ ਜਾਂ ਤਾਂ ਪੁਲਿਸ ਆਪਾਂ ਨੂੰ ਅੱਗੇ ਜਾਣ ਦੇਗੀ, ਨਹੀਂ ਆਪਾਂ ਗ੍ਰਿਫਤਾਰੀ ਸਾਰੇ ਲੋਕ ਦੇਵਾਂਗੇ, ਤਾਂ ਜੋ ਦੇਸ਼ ਦੇ ਨੌਜਵਾਨਾਂ ਨੂੰ ਔਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਲੱਗਣਾ ਚਾਹੀਦਾ ਕਿ ਜਿਹੜੇ ਕਾਂਗਰਸ ਪਾਰਟੀ ਦੇ ਲੋਕ ਹੈ, ਇਹ ਸਾਡੇ ਮੁੱਦੇ ਦੇ ਪ੍ਰਤੀ ਗੰਭੀਰ ਹੈ ਔਰ ਇਹ ਸਾਡੀ ਆਉਣ ਵਾਲੇ ਸਮੇਂ ਲੜਾਈ ਲੜਨਗੇ ਔਰ ਇਹ ਸਾਡੀ ਅੰਤਿਮ ਸਮੇਂ ਤੱਕ, ਜਦ ਤੱਕ ਨੌਜਵਾਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਖੜਗੇ ਸਾਹਿਬ ਜੋ ਫੈਸਲਾ ਲੈਣਗੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਔਰ ਤਮਾਮ ਕਾਂਗਰਸ ਪਾਰਟੀ ਦੇ ਵਰਕਰ ਅਸੀਂ ਨੌਜਵਾਨਾਂ ਦੀ ਲੜਾਈ ਲੜਾਂਗੇ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੀ ਲੀਡਰਸ਼ਿਪ ਦਾ ਤੇ ਮੇਰੇ ਸਾਰੇ ਆਏ ਹੋਏ ਵਰਕਰ ਸਾਥੀਆਂ ਦਾ ਮੈਂ ਔਰ ਲੀਡਰ ਸਾਹਿਬਾਨਾਂ ਦਾ ਮੈਂ ਧੰਨਵਾਦੀ ਹਾਂ। ਮੇਰੀ ਬੇਨਤੀ ਹੈ, ਕਈ ਬੰਦੇ ਐਵੇਂ ਡਰਦੇ ਹੀ ਮਗਰ ਨੂੰ ਮੁੜ ਜਾਂਦੇ, ਮੈਂ ਤਾਂ ਹਰੇਕ ਤੇ ਨਿਗਾਹ ਰੱਖਦਾ। ਔਰ ਬਾਜਵਾ ਖੜਾ ਹੋਇਆ ਸੀ, ਹੁਣ ਉੱਥੇ ਉੱਠ ਕੇ ਉੱਧਰ ਬਹਿ ਗਿਆ। ਹਰ ਬੰਦੇ ਤੇ ਨਿਗਾਹ ਹੁੰਦੀ ਹੈ ਕਿ ਫਲਾਣਾ ਬੰਦਾ ਉਧਰ ਨੂੰ ਚੱਲਿਆ, ਕੱਪੜੇ ਹਰੇਕ ਦੇ ਗੰਦੇ ਹੋ ਜਾਂਦੇ ਹੈ, ਲੇਕਿਨ ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਬੀਜੇਪੀ ਦੇ ਆਪਾਂ ਦਫ਼ਤਰ ਵੱਲ ਜਾਣਾ ਹੈ ਔਰ ਜੇ ਪੁਲਿਸ ਨਹੀਂ ਜਾਣ ਦੇਗੀ, ਆਪਾਂ ਲੜਨਾ ਨਹੀਂ ਹੈ। ਅਸੀਂ ਤਰੀਕੇ ਦੇ ਨਾਲ ਉਹਨਾਂ ਨੂੰ ਕਹਿਣਾ ਜਾਂ ਤਾਂ ਗ੍ਰਿਫਤਾਰ ਕਰ ਲਓ ਤੇ ਜਾਂ ਸਾਨੂੰ ਦਫ਼ਤਰ ਵੱਲ ਜਾਣ ਦਿਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਬੇਨਤੀ ਕਰਾਂਗਾ ਰਾਣਾ ਜੀ ਨੂੰ ਤੇ ਬਲਬੀਰ ਸਿੰਘ ਸਿੱਧੂ ਹੋਰਾਂ ਨੂੰ ਤੇ ਗਾਂਧੀ ਸਾਹਿਬ ਨੂੰ ਤੇ ਔਰ ਲੱਖਾ ਜੀ ਨੂੰ, ਬੈਂਸ ਸਾਹਿਬ ਨੂੰ, ਬਾਜਵਾ ਸਾਹਿਬ ਨੂੰ, ਆਸ਼ੂ ਜੀ ਨੂੰ ਕਿ ਅੱਗੇ ਨੂੰ ਹੋ ਕੇ ਮਾੜਾ ਜਿਹਾ ਤੁਸੀਂ ਜ਼ਰੂਰ ਆਪਣੇ ਜੱਗਾ ਈਸੋਵਾਲ ਸਾਹਿਬ, ਬਾਜਵਾ ਸਾਹਿਬ, ਤੇ ਤੁਸੀਂ ਅੱਗੇ ਲੱਗ ਕੇ ਆਪਾਂ ਆਓ ਨੌਜਵਾਨਾਂ ਦੀ ਅਗਵਾਈ ਕਰੀਏ ਤੇ ਆਪਣਾ ਆਪਣਾ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਆਪਣਾ ਯੋਗਦਾਨ ਪਾਈਏ।
ਦੇਖੋ ਬਾਈ ਜੀ, ਜਲਦੀ ਦੇਖੋ ਭਾਜੀ। ਬਾਈ ਸਾਈਡ ਹੋਇਓ, ਬਾਈ ਸਾਈਡ ਹੋਇਓ।
ਤੁਹਾਡਾ।